ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਕਿਵੇਂ ਭਾਈ, ਠੀਕ ਆ?
ਹਾਂ, ਵਧੀਆ। ਆਹ ਪੈਂਟ ਜੀ ਠੀਕ ਕਰਾਉਣੀ ਸੀ ਇੱਕ।
ਪੈਂਟ ਲੈ ਕੇ ਆ ਗਿਆ?
ਹੂੰ।
ਕੀ ਕਰਨਾ ਗਾ ਇਹਦਾ?
ਇਹ ਉੱਚੀ ਕਰਨੀ ਹੈ ਥੋੜੀ ਜੀ, ਨੀਵੀਂ ਹੈ ਫਿਰ ਥੋੜੀ ਜੀ। ਬਸ ਇੰਚ ਇੰਚ ਕੁ ਵੱਢ ਕੇ ਥੱਲੋਂ ਦੁਬਾਰੇ ਆ ਜੋੜਦੀ ਮੂਹਰੀਆਂ ਜੀ ਨਾਲ।
ਹੁਣ ਤਾਂ ਮੈਂ ਸੂਟ ਦੇਣਾ ਤੀ ਅੱਜ, ਮੈਨੂੰ ਸੂਟ ਦੀ ਵੀ ਕਾਹਲ ਤੀ।
ਉਹ ਮੈਂ ਗਵਾਂਢੀਆਂ ਕਰਕੇ ਆਈ ਵੀ ਚੱਲ ਆਪਣੇ ਗਵਾਂਢੀ ਛੇਤੀ ਕਰ ਦੇਣਗੇ ਵੀ ਚੱਲ ਤਾਂ ਕਰਕੇ।
ਕਰ ਤਾਂ ਦੇਣਗੇ ਛੇਤੀ
ਉਹ ਮੈਂ ਜਾਣਾ ਸੀ ਨਾ, ਰਿਸ਼ਤੇਦਾਰੀ 'ਚ ਜਾਣਾ ਸੀ ਅੱਜ, ਤਾਂ ਕਰਕੇ।
ਜਾਣਾ ਤਾਂ ਹੈਗਾ ਤੀਗਾ।
ਭੈਣ ਦਾ ਸੰਧਾਰਾ ਲੈ ਕੇ ਜਾਣਾ ਤਾਂ ਕਰਕੇ।
ਤੇ ਮੈਂ ਵੀ ਆ ਸੂਟ ਦੇਣਾ ਤੀ ਅੱਜ, ਮੈਨੂੰ ਵੀ ਸੂਟ ਦੀ ਕਾਹਲ ਤੀਗੀ ਅੱਜ।
ਘਰ ਦੇ ਵਿੱਚ ਦੀ ਤਾਂ 5 ਮਿੰਟ ਲੱਗਣਗੇ ਮਾਸੀ ਬਣ ਕੇ, ਐਵੇਂ ਕਰਦੀ ਆ।
ਹੈਂ? ਚੱਲ ਮੈਂ ਦੇਖਦੀ ਆਂਗੀ, ਕਰੂੰਗੀ, ਆਂਢੀ ਗੁਆਂਢੀਆਂ ਦੇ ਕੰਮ ਆਉਂਦੇ ਨੇਗੇ। ਚੱਲ ਉਧਰ ਉਧਰ ਹੀ ਫਿਰ ਕਰਨਾ ਤਾਂ ਪੈਂਦਾ ਹੀ ਹੈਗਾ। ਊਂ ਗੱਲ ਕਰ ਭਾਈ, ਮੈਂ ਤੈਨੂੰ ਇੱਕ ਗੱਲ ਦੱਸਦੀ ਆ।
ਹੋਰ ਕਰ ਦੇ।
ਤੈਨੂੰ ਮੈਂ ਸਿੱਧੀ ਕਰ ਤਾਂ ਮੈਂ ਦਿੰਨੀ ਆ ਪੈਂਟ, ਚੱਲ ਵਿੱਚ ਦੀ ਛੱਡ ਕੇ 2 ਮਿੰਟਾਂ 10 ਮਿੰਟਾਂ ਚ।
ਹੂੰ। ਹੂੰ।
ਤੇ ਜਿਹੜੀ ਹੁਣ ਆ ਮੋਟੀ ਆ, ਇਹ ਜੀਨ ਦੀ ਪੈਂਟ ਆ, ਜੇ ਸੂਈ ਟੁੱਟ ਗਈ ਤਾਂ ਫਿਰ ਉਹਦੇ ਰੁਪਈਏ ਲੱਗਣਗੇ।
ਉਹ ਕੋਈ ਗੱਲ ਨਹੀਂ, ਉਹ ਦੇ ਦਾਂਗੇ ਵੱਧ ਦੇ ਦਾਂਗੇ।
ਸੂਈ ਤੂੰ ਸੂਈ ਲਿਆ ਦੀ ਮੈਨੂੰ ਜੇ ਸੂਈ ਟੁੱਟ ਗਈ ਤਾਂ।
ਬਸ ਸੂਈ ਲਿਆ ਦੂੰਗਾ, ਕੋਈ ਗੱਲ ਨੀ।
ਹੈਂ? ਸੂਈ ਲਿਆ ਦੀ ਮੈਨੂੰ।
ਉਹ ਤਾਂ ਕਹਿੰਦਾ 2 ਰੁਪਏ ਦੀ ਸੂਈ ਹੁੰਦੀ ਆ, 5 ਦੀ ਕੋਈ ਗੱਲ।
ਚੱਲ ਜੇ ਨਾ ਟੁੱਟੀ ਫਿਰ ਮੈਂ ਲੈਂਦੀ ਵੀ ਨਹੀਂ ਕੁਛ। ਫਿਰ ਮੈਂ ਟੁੱਟੀ ਲੈਂਦੀ, ਚੱਲ ਤੇਰੇ ਕਰ ਦੂੰ, ਆਂਢੀ ਗਵਾਂਢੀਆਂ ਦੇ ਕੰਮ ਆਉਂਦੇ ਹੁੰਦੇ ਨੇ ਗਵਾਂਢੀ ਗੁਆਂਢੀ।
ਬਸ ਠੀਕ ਆ ਫਿਰ।
ਤੇ ਚੱਲ ਕੋਈ ਨੀ, ਮੈਂ ਪੈਂਟ ਤੇਰੀ ਕਰ ਦਿੰਨੀ ਆ। ਇਹ ਇੰਨੀ ਓ ਵੱਢ ਕੇ ਕਰਨੀ ਆ?
ਹਾਂ ਹਾਂ, ਬਸ ਇੰਨੀ ਆ ਜਿੰਨੀ ਕੁ ਹੈਗੀ ਆ, ਬਸ ਇੰਨੀ ਵੱਢ ਕੇ ਉੱਤੇ ਲਾ ਦਿਓ ਬਸ।
ਹਾਂ, ਚੱਲ ਐਂ ਕਰ ਦੂੰਗੀ ਮੈਂ। ਜੇ ਤੂੰ ਬੈਠਣਾ ਬਹਿ ਜਾ, ਜੇ ਜਾਣਾ ਤਾਂ ਦੇਖ ਲੈ, ਤੇਰੀ ਮਰਜ਼ੀ ਹੈਗੀ।
ਬੈਠਣਾ ਚੱਲ ਮੈਨੇ ਨਹਾ ਨੂੰ ਲੈਣਾ ਜਾਂ ਹੋਰ ਕੰਮ ਕਰ ਲੈਣਾ ਚੱਲ ਮੈਨੇ।
ਬਹਿ ਜਾ, ਕੁਰਸੀ ਪਈ ਹੈ ਜੇ ਬੈਠਣਾ।
ਬਸ ਮੈਂ ਗੱਡੀ ਪੁੱਛੀ ਆ, ਫਿਰ ਮੈਂ ਇਹਨੇ ਗੱਡੀ ਫੜ ਲਿਆਉਣਾ ਜਾ ਕੇ।
ਤੇ ਕਿਵੇਂ ਕਿ ਸੁੱਖ ਨਾਲ ਹੀ ਜਾਨਾਗਾ?
ਹਾਂ, ਸੰਧਾਰਾ ਲੱਗੇ ਨਾ ਭੈਣ ਦਾ।
ਅੱਛਾ, ਚੱਲ ਜਾਇਆ ਭਾਈ, ਹੱਕ ਬਣਦਾ, ਸਾਉਣ ਦਾ ਮਹੀਨਾ ਗਾ।
ਹੂੰ। ਹੂੰ। ਚੱਲ ਫਿਰ ਕਰਕੇ ਰੱਖ ਦਿਓ, ਮੈਂ ਲੈ ਜੂ।
ਹੂੰ, ਨਾ ਕੋਈ ਨਾ, ਕਰਕੇ ਰੱਖ ਦਿੰਨੀ ਆ, ਮੈਂ ਕਰ ਦਿੰਨੀ ਹੈਗੀ।
ਠੀਕ।
ਤੇ ਤੂੰ ਜਾ ਲੈ ਜੀ ਫਿਰ ਫੜ ਕੇ। ਹੁਣ ਰੀਲ ਵੀ ਦੇਖਾਂ, ਨਾਲ ਦੀ ਪਾਉਣੀ ਪਊਗੀ ਕਾਲੀ ਰੀਲ ਕੋਈ। ਚਲ ਇੰਨੀ ਇੰਨੀ ਵੜਤੀ ਆ, ਇੰਨੀ ਉਹ ਕਰਤੀ, ਚੱਲ ਲੈ ਜੂਗਾ।
ਕਰਤੀ ਮਾਸੀ ਪੈਂਟ?
ਪੈਂਟ ਲੈਣ ਆਇਆ? ਹਾਂ ਭਾਈ, ਕਰਤੀ।
ਹੋਰ। ਹਾਂ।
ਪੈਂਟ ਤਾਂ ਮੈਂ ਕਰਤੀ, ਦੇਖ ਲੈ ਇੰਨੀ ਕੁ ਵੜਤੀ ਆ, ਦੇਖ ਦੇਖ, ਲੋਟ ਆ ਗਈ।
ਬਸ ਠੀਕ ਆ ਹੁਣ ਤਾਂ। ਸੂਈ ਸਹੀ ਤਾਂ ਨੀ ਟੁੱਟੀ? ਲਿਆ ਦੇਣਾ ਫਿਰ ਤਾਂ ਮੈਂ।
ਨਾ ਨਾ, ਬੋਚ ਕੇ ਕਰਤੀ, ਕੋਈ ਨੀ ਭਾਈ ਹੁਣ। ਚੱਲ ਕੋਈ ਨੀ।
ਚਲੋ।
ਤੇ ਐਂ ਤਾਂ ਮੈਂ ਬੋਚ ਬੋਚ ਕੇ ਚਲਾਉਣਾ, ਕਈ ਵਾਰੀ ਆ ਮੋਟੀ ਜੀ ਸਿਉਣ ਤੇ ਅੜ ਜਾਂਦੀ ਹੈਗੀ, ਤਾਂ ਕਰਕੇ ਹੋ ਜਾਂਦਾ।
ਹੂੰ।
ਊਂ ਤਾਂ ਚੱਲ ਨਾ ਟੁੱਟੀ ਨੀ ਭਾਈ, ਐਂ ਤਾਂ ਕਾਹਨੂੰ।
ਚੱਲ ਜੇ ਟੁੱਟ ਗਈ ਤਾਂ ਮੈਂ ਲਿਆ ਦਿੰਦਾ ਫਿਰ ਤਾਂ। ਤੇ ਕਿੰਨੇ ਪੈਸੇ ਹੋ ਗਏ ਜੀ?
ਚੱਲ ਕੋਈ ਨਾ, ਪੈਸਿਆਂ ਨੂੰ ਕੀ ਹੁੰਦਾਗਾ, ਆਂਢੀ ਗੁਆਂਢੀ ਕੰਮ ਆਉਂਦੇ ਨੇ, ਗੁਆਂਢ ਚ ਹੋਰ ਕੀ ਸੁੱਖ ਹੁੰਦਾ ਆਪਾਂ ਨੂੰ। ਜੇ ਹੁਣ ਮੈਂ ਕੱਪੜੇ ਸਿਉਣੀ ਹੈਗੀ, ਉਧਰ ਉਧਰ ਹੀ ਤੋਪਾ ਲਵਾ ਲਿਆ, ਕੋਈ ਗੱਲ ਨੀ, ਕਦੇ ਮੈਨੂੰ ਲੋੜ ਪੈ ਜਾਂਦੀ ਹੈ ਕੋਈ ਕੰਮ ਦੀ, ਦੇਖਾਂ।
ਚਲੋ।
ਚੱਲ ਕੋਈ ਨੀ, ਮਾਰਤੀ ਸਿਉਣ ਮੈਂ, ਲੈ ਜਾ ਕੋਈ ਨੀ ਭਾਈ। ਚਾਹ ਚਾਹ ਬਣਾ ਕੇ ਲਿਆਵਾਂ?
ਨਾ, ਚਾਹ ਤਾਂ ਬਸ। ਇੱਕ ਕੰਮ ਮੈਂ ਫਿਰ ਹੋਰ ਕਹਿੰਦਾ ਸੀ।
ਕੀ ਕਹਿੰਦਾ ਤੀ ਭਾਈ ਹੋਰ ਹੁਣ?
ਉਹ ਮੈਂ ਗੱਡੀ ਪੁੱਛੀ ਜੀ ਤੋਂ ਮੁੰਡੇ ਤੋਂ, ਉਹ ਮੈਨੂੰ ਦੇ ਗਿਆ ਜਵਾਬ।
ਹੂੰ।
ਤੇ ਗੱਡੀ ਮਿਲ ਜੂ ਤੁਹਾਡੀ ਹੁਣ?
ਹੁਣ ਤੂੰ ਗੱਡੀ ਲੈ ਕੇ ਜਾਣੀ ਆ ਭਾਈ?
ਹੋਰ ਉਹ ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀ, ਮੈਂ ਕਿਹਾ ਚੱਲ ਮੈਂ ਗੱਡੀ ਪੁੱਛਣਾ ਨੇ, ਉਹਦੇ ਘਰੇ ਗਿਆ, ਉਹ ਜਵਾਬ ਦੇ ਗਿਆ, ਕਹਿੰਦਾ ਮੇਰਾ ਤਾਂ ਬਾਪੂ ਲੜਦਾ ਮੈਨੂੰ ਐਂ ਕਹਿੰਦਾ ਤੇ।
ਘਰੇ ਤਾਂ ਸਾਡੇ ਵੀ ਨਹੀਂ ਭਾਈ ਕੋਈ ਹੈਗਾ ਹੁਣ, ਹੈਂ, ਤੇ ਉਹ ਵੀ ਵਗ ਗਿਆ ਕੰਮ ਤੇ, ਇਹਦਾ ਡੈਡੀ ਵੀ।
ਮੈਂ ਤਾਂ ਬਸ ਦੋ ਚਾਰ ਵੱਧ ਤੋਂ ਵੱਧ 3 ਘੰਟਿਆਂ ਚ ਮੁੜ ਆਊਂਗਾ, ਮੈਂ ਕਿਹੜਾ ਬਾਹਲਾ ਟਾਈਮ ਲਾਉਣਾ।
ਤੂੰ ਤਾਂ ਉਹ ਗੱਲ ਕਰ ਲਈ ਭਾਈ, ਕਹਿੰਦੇ ਹੁੰਦੇ ਨੇ ਉਂਗਲ ਫੜ ਕੇ ਮੁਰਚਾ ਫੜ ਲਿਆ। ਹੈਨਾ?
ਫਿਰ ਮੁਰਚੇ ਵਾਲੀ ਤਾਂ ਕੀ ਗੱਲ ਆ ਹੁਣ।
ਚੱਲ ਹੁਣ ਨਾ ਤੈਨੂੰ ਆਂਢ ਗੁਆਂਢ ਕਰਕੇ ਜਵਾਬ ਦੇ ਸਕਦਾ, ਜਦੋਂ ਘਰੇ ਚੀਜ਼ ਸਾਹਮਣੇ ਖੜੀ ਆ, ਜਵਾਬ ਤਾਂ ਦੇ ਨਹੀਂ ਸਕਦੇ ਹੁਣ। ਚੀਜ਼ ਸਾਹਮਣੇ ਖੜੀ ਹੈਗੀ ਹੁਣ।
ਹੋਰ ਮੈਂ ਤੇਲ ਤੂਲ ਪਵਾ ਲੂੰ, ਕੋਈ ਗੱਲ ਨਹੀਂ, ਤੇਲ ਤਾਂ ਪਵਾ ਕੇ ਲਿਆਉਂਗਾ ਮੈਂ।
ਹੈਂ? ਤੇਲ ਤਾਂ ਪਵਾਵੇਂਗਾ ਹੀ ਹੁਣ, ਇਹ ਤਾਂ ਤੇਲ ਤੇ ਹੀ ਚੱਲੂਗੀ, ਪਾਣੀ ਤੇ ਤਾਂ ਚੱਲਦੀ ਨਹੀਂ।
ਉਹ ਗੱਲ ਕਰਦਾ ਵੀ ਤੇਲ ਪਵਾ ਲਿਆਉਂਗਾ।
ਹਾਂ, ਤੇਲ ਤਾਂ ਪਵਾਵੇਂਗਾ ਹੀ ਭਾਈ।
ਪਵਾ ਦੂੰਗਾ ਥੋੜਾ ਜਿਹਾ ਵੀ ਹੁਣ ਮੇਰੀ ਫਿਰ ਮਜਬੂਰੀ ਹੋ ਗਈ, ਹੁਣ ਉਹ ਤਾਂ ਮੈਨੂੰ ਜਵਾਬ ਦੇ ਗਿਆ ਮੌਕੇ ਤੇ ਆ ਕੇ।
ਚੱਲ ਕੋਈ ਨਾ ਭਾਈ।
ਮੋਟਰਸਾਈਕਲ ਤੇ ਹੁਣ ਜਾਇਆ ਨਹੀਂ ਨਾ, ਸਮਾਨ ਹੋਊਗਾ।
ਤਾਂ ਸਾਡੇ ਤਾਂ ਜਿਹੀ ਜਿਹੀ ਚੀਜ਼ ਹੁੰਦੀ ਹੈ, ਜਵਾਬ ਅਸੀਂ ਤਾਂ ਕਿਸੇ ਨੂੰ ਦਿੰਦੇ ਨਹੀਂ ਹੈਗੇ, ਹੈਂ। ਚੱਲ ਵੀ ਆਂਢ ਗੁਆਂਢ ਚ ਭਾਈ ਉਧਰ ਉਧਰ ਹੀ ਐਂ ਹੁੰਦਾ ਹੁੰਦਾ, ਜਿਹਦੇ ਚੀਜ਼ ਹੁੰਦੀ ਹੈ ਅਗਲਾ ਵਰਤਦਾ ਹੀ ਆ। ਚੱਲ ਕੋਈ ਨਹੀਂ, ਤੇ ਸੁੱਖ ਲੈਣ ਵਾਸਤੇ ਚੀਜ਼ਾਂ ਹੁੰਦੀਆਂ ਨੇ ਉਧਰ ਉਧਰ ਹੀ ਆਂਢ ਗੁਆਂਢ ਚ। ਚੱਲ ਕੋਈ ਨਹੀਂ, ਲੈ ਜੀਂ ਭਾਈ ਗੱਡੀ, ਹੋਰ ਕੀ ਹੈਗਾ।
ਚੱਲ ਫਿਰ ਮੈਂ ਆ ਕੇ ਲੈ ਜਾਊਂਗਾ ਬਸ।
ਹੋਰ। ਊਂ ਗੱਲ ਉਹ ਹੋ ਜਾਂਦੀ ਆ, ਕਹਿੰਦੇ ਹੁੰਦੇ ਨੇ ਉਂਗਲ ਫੜ ਕੇ ਮੁਰਚਾ ਫੜ ਲਿਆ। ਚੱਲ ਕੋਈ ਨਾ, ਲੈ ਜੀਂ ਭਾਈ ਗੱਡੀ। ਹੋਰ।
ਹੋਰ ਮਾਸੀ ਕਿਵੇਂ ਆ, ਠੀਕ ਹੈ?
ਠੀਕ ਆ ਭਾਈ ਮੁੰਡਿਆ, ਵਧੀਆ।
ਉਹ ਚਾਹ ਪੀ ਜਾਨੀ ਹੈ?
ਹੋਰ, ਮੈਂ ਕਿਹਾ ਚਾਹ ਪੀ ਲਵਾਂ।
ਚੱਲ।
ਖਾ, ਚਾਹ ਪੀਣੀ ਆ ਤਾਂ?
ਨਾ ਨਾ, ਚਾਹ ਤਾਂ ਬਸ ਮੈਂ ਤਾਂ ਪੀ ਕੇ ਆਇਆ।
ਮੰਗਾਵਾਂ ਚਾਹ?
ਨਹੀਂ।
ਲਿਆ ਕੇ ਦੇਵਾਂ? ਲੈ ਖਾ ਲਾ।
ਨਹੀਂ ਨਾ, ਬਸ ਕੋਈ ਗੱਲ ਨਹੀਂ।
ਖਾ ਲੈ, ਲੈ ਬਿਸਕੁਟ ਖਾ ਲਾ।
ਨਹੀਂ, ਚਾਹ ਤਾਂ ਮੈਂ ਬਸ ਪੀ ਕੇ ਆਇਆ ਹੁਣੀ, ਬਸ ਕੋਈ ਗੱਲ ਨਹੀਂ। ਮੈਂ ਤਾਂ ਕਹੀ ਲੈਣ ਆਇਆ ਸੀ, ਕਹੀ ਮਿਲ ਜੂ ਤੁਹਾਡੀ?
ਕਹੀ ਭਾਈ ਦੇਖ ਲੈਨੇ ਆ ਜੀ, ਊਂ ਤਾਂ ਮੈਨੂੰ ਲੱਗਦਾ ਖੇਤ ਗਿਆ ਗਾ ਤੇਰਾ ਚਾਚਾ। ਮੈਂ ਦੇਖਦੀ ਆ, ਕਹੀ ਲੈ ਕੇ ਨਾ ਗਿਆ ਹੋਵੇ ਇੱਥੇ ਕਿਤੇ, ਜੇ ਹੋਈ ਤਾਂ।
ਦੇਖ ਲੈ ਜੇ ਘਰੇ ਹੋਊ ਕੋਈ ਮਾੜੀ ਮੋਟੀ ਤਾਂ।
ਮੈਂ ਦੇਖਦੀ ਆ, ਜੇ ਹੋਈ ਤਾਂ ਦੇ ਲੈ ਜੀਂ ਭਾਈ। ਇੱਥੇ ਹੀ ਰੱਖਦੇ ਹੁੰਦੇ ਆ, ਹੋਰ ਤਾਂ ਅਸੀਂ ਕਿਧਰੇ ਰੱਖਦੇ ਨਹੀਂ ਹੈਗੇ। ਇੱਥੇ ਜਿਹੇ ਹੀ ਰੱਖਦੇ ਹੁੰਦੇ ਆ, ਹੋਰ ਤਾਂ ਅਸੀਂ ਕਿਧਰੇ ਰੱਖਦੇ ਨਹੀਂ, ਪੌੜੀਆਂ ਥੱਲੇ।
ਕਿਵੇਂ, ਹੈ ਨਹੀਂ?
ਕਹੀ ਤਾਂ ਹੈ ਨਹੀਂ, ਤੇਰਾ ਚਾਚਾ ਲੈ ਗਿਆ ਕਹੀ ਤਾਂ। ਉਹ ਗਿਆ ਖੇਤ ਗੇੜਾ ਮਾਰਨ, ਕਹਿੰਦਾ ਮੈਂ ਜਾ ਆਵਾਂ ਖੇਤ, ਫਿਰ ਲੈ ਗਿਆ ਉਹ ਨਾਲ ਕਹੀ ਚੱਕ ਕੇ।
ਕਦੋਂ ਕੁ ਮੁੜ ਆਊਗਾ?
ਭਾਈ ਕੋਈ ਪਤਾ ਨਹੀਂ ਹੈਗਾ ਹੁਣ, ਕੀ ਪਤਾ ਉੱਥੇ ਵੱਟਾਂ ਜਿਹੀਆਂ ਕੱਢਣ ਨਾ, ਸਾਡੇ ਦੋ ਕਿੱਥੇ ਦੀ ਹੈਗੀਆਂ?
ਤੁਹਾਡੇ ਦੋ ਨਹੀਂ ਸੀ ਕਹੀਆਂ?
ਇੱਕੋ ਹੀ ਕਹੀ ਤੀ ਸਾਡੇ ਤਾਂ। ਉਹ ਲੈ ਗਿਆ ਤੇਰਾ ਚਾਚਾ ਹੁਣ। ਕਹੀ ਤਾਂ ਹੈ ਨਹੀਂ, ਤੈਂ ਕੀ ਕਰਨਾ ਤੀਗਾ?
ਮੈਂ ਵੀ ਮਾੜਾ ਜਿਹਾ ਖੇਤ ਹੀ ਜਾ ਕੇ ਆਉਣਾ ਸੀ, ਵੱਟ ਜਿਹੀ ਕੱਢ ਕੇ ਆਉਣੀ ਸੀ।
ਹੈ ਨਹੀਂ ਪੁੱਤ, ਜੇ ਹੁੰਦੀ ਤਾਂ ਦੇ ਦਿੰਦੇ, ਲੈ ਗਿਆ ਹੁਣ।
ਚਲ।
ਆ ਗਿਆ ਤਾਂ ਭਾਈ ਪਤਾ ਕਰ ਲਈਂ ਵਿੱਚ ਦੀ, ਫਿਰ ਲੈ ਜੀਂ, ਨਹੀਂ ਭਾਈ ਦੇਖੀ
ਫੇਰ ਤਾਂ ਹੁਣ ਕਿੱਧਰ ਆਉਂਦਾ, ਫਿਰ ਤਾਂ ਹੁਣ ਚਲੋ ਫਿਰ ਕਿਸੇ ਦੀ ਹੋਰ ਪੁੱਛ ਲਾਂਗਾ। ਚੱਲ।
ਚਾਹ ਪੀ ਲਾ।
ਚਾਹ ਤਾਂ ਬਸ ਬਸ, ਮੈਂ ਚਲੋ ਹੋਰ ਕਿਸੇ ਦੀ ਪੁੱਛਦਾ ਫਿਰ ਜਾ ਕੇ।
ਚੱਲ ਹੋਰ ਪੁੱਛ ਲਾ ਕਿਸੇ ਦੀ ਭਾਈ ਹੁਣ, ਜਦੋਂ ਹੈ ਹੀ ਨਹੀਂ ਚੀਜ਼।
ਮਾਸੀ।
ਹੋ, ਕੌਣ ਆ ਭਾਈ? ਕੌਣ ਬੋਲ ਮਾਰੀ ਜਾਂਦਾਗਾ?
ਮੈਂ ਆ ਮਾਸੀ, ਮੈਂ ਤਾਂ ਮੋਟਰਸਾਈਕਲ ਪੁੱਛਣ ਆਇਆ ਸੀ। ਮੋਟਰਸਾਈਕਲ ਹੈਗਾ ਘਰੇ?
ਗਾਹਾਂ ਆ ਜਾ ਭਾਈ, ਕਿਵੇਂ? ਹਾਂ।
ਮੋਟਰਸਾਈਕਲ ਪੁੱਛਣ ਆਇਆ ਸੀ ਮੈਂ ਕਿਹਾ ਮੋਟਰਸਾਈਕਲ ਘਰੇ ਹੈਗਾ?
ਮੋਟਰਸਾਈਕਲ ਤਾਂ ਲੈ ਜਾ ਭਾਈ, ਮੋਟਰਸਾਈਕਲ ਤਾਂ ਘਰੇ ਆਗਾ।
ਹੂੰ।
ਪਰ ਤੈਨੂੰ ਮੈਂ ਇੱਕ ਗੱਲ ਦੱਸਦੀ ਆ, ਆ ਜਾ ਬੈਠ। ਹੈਂ?
ਕੀ ਹੋ ਗਿਆ?
ਗੱਲ ਦੱਸਦੀ ਆਗੀ ਤੇ ਕੱਲ ਤੂੰ ਉਹਦੇ ਆਇਆ ਸੀਗਾ ਸਾਡੇ ਕਹੀ ਲੈਣ। ਤੇ ਮੈਂ ਦਿੱਤਾ ਜਵਾਬ ਤੇ ਤੂੰ ਲੋਕਾਂ ਕੋਲੇ ਡੌਂਡੀ ਪਿੱਟਦਾ ਫਿਰਦਾਗਾ।
ਮੈਂ ਕਿਹਦੇ ਕੋਲੇ ਕਿਹਾ?
ਹੈਂ? ਮੈਨੂੰ ਕਹੇ ਨੇ ਕਹਿਤਾ ਕਿ ਉਹ ਕਹੀ ਨੂੰ ਜਵਾਬ ਦਿੱਤਾ, ਮੈਨੂੰ ਕਹੀ ਨੂੰ ਜਵਾਬ ਦਿੱਤਾ।
ਨਾ, ਮੈਂ ਤਾਂ
ਮੈਂ ਉਹਨਾਂ ਦੇ ਗਿਆ ਸੀ, ਮੈਨੂੰ ਕਹੀ ਨੂੰ ਜਵਾਬ ਦਿੱਤਾ।
ਉਹ ਤਾਂ ਮੈਨੂੰ ਕਿਸੇ ਨੇ ਪੁੱਛ ਲਿਆ, ਕਹਿੰਦੇ ਕਹੀ ਲੈ ਕੇ ਨਹੀਂ ਆਏ ਹੋਣਗੇ।
ਤੇ ਫਿਰ ਗੱਲ ਤਾਂ ਫੈਲ ਗਈ ਸਾਰੇ।
ਮੈਂ ਫਿਰ ਊਂ ਕਹਿਤਾ, ਮੈਂ ਕਿਹਾ ਵੀ ਇਹਨਾਂ ਦਾ ਜਵਾਬ ਦੇ।
ਮੈਨੂੰ ਤਾਂ 10 ਬੁੜੀਆਂ ਨੇ ਪੁੱਛਿਆ ਕਿ ਕੁੜੇ ਉਹ ਮੁੰਡਾ ਕਹਿੰਦਾ ਮੈਂ ਕਹੀ ਲੈਣ ਗਿਆ ਤੇ ਕਹੀ ਨੂੰ ਜਵਾਬ ਦਿੱਤਾ। ਕਹੀ ਘਰੇ ਹੈ ਹੀ ਨਹੀਂ ਤੀ, ਮੈਂ ਤੈਨੂੰ ਦਿੰਦੀ ਕਿੱਥੋਂ? ਤੇ ਤੂੰ ਦੇਖ ਪੈਂਟ ਲੈ ਕੇ ਆਇਆ ਸੀਗਾ, ਮੈਂ ਪੈਂਟ ਨੂੰ ਜਵਾਬ ਦਿੱਤਾ ਛੱਡ ਕੇ ਮੈਂ ਸੂਟ ਕਾਲਾ ਵਾਲਾ ਦੇਣਾ ਸੀਗਾ, ਛੱਡ ਕੇ ਸੂਟ ਤੈਨੂੰ ਸਿਉਂ ਕੇ ਦਿੱਤੀ ਤੇਰੀ ਪੈਂਟ।
ਹੂੰ। ਪਰ ਮੈਂ ਵੀ ਗਵਾਂਢੀਆਂ ਕਰਕੇ ਆਇਆ ਸੀ ਵੀ ਚੱਲ ਆਪਣੇ ਗਵਾਂਢੀ ਕਰ ਦੇਣਗੇ।
ਫਿਰ ਤੂੰ ਗੱਡੀ ਮੰਗੀ, ਗੱਡੀ ਦੇਤੀ। ਤੇ ਮੋਟਰਸਾਈਕਲ ਹੈਗਾ, ਜਵਾਬ ਨਹੀਂ ਤੈਨੂੰ ਦਿੰਦੀ ਹੈਗੀ। ਆਂਢ ਗੁਆਂਢ ਚ ਆਂਢ ਗੁਆਂਢ ਹੀ ਕੰਮ ਆਉਂਦਾ ਹੁੰਦਾ ਹੈਗਾ, ਹੈ। ਤੇ ਪਰ ਮੈਂ ਜਿਹੜੀ ਚੀਜ਼ ਹੋਊ ਉਹਨੂੰ ਜਵਾਬ ਨਹੀਂ ਦਿੰਦੇ। ਜਦੋਂ ਹੈ ਹੀ ਨਹੀਂ ਤੇ ਕਹੀ ਘਰੇ ਤੈਨੂੰ ਦਿੰਦੀ ਕਿੱਥੋਂ? ਹੂੰ, ਖੇਤੋਂ ਫੜ ਲਿਆ ਹੁੰਦਾ ਤੇਰੇ ਚਾਚੇ ਕੋਲ, ਵੀ ਉਹਨੂੰ ਪੁੱਛਿਆ ਹੁੰਦਾ ਵੀ ਚਾਚਾ ਕਿੰਨਾ ਕੁ ਕੰਮ ਆ ਇੱਥੇ, ਤੇ ਚੱਲ ਜੇ ਉਹ ਵਿਹਲੀ ਹੁੰਦੀ ਤਾਂ ਉੱਥੋਂ ਲੈ ਜਾਂਦਾ। ਐ ਨਹੀਂ ਕਰਦੇ ਹੁੰਦੇ।
ਮੈਂ ਤਾਂ ਕਿਹਾ ਨਹੀਂ ਕਿਸੇ ਕੋਲੇ।
ਕਹਿੰਦੇ ਨੇ ਅੱਜ ਕੱਲ ਤਾਂ ਗੱਲ ਬਰੂਦ ਵਾਂਗੂ ਫੈਲ ਜਾਂਦੀ ਹੈਗੀ। ਮਾੜੀ ਜਿਹੀ ਕਿਸੇ ਕੋਲੇ ਊਂ ਕਰਦੇ ਸਭੇ ਕੀ ਆਏ ਆ ਬਣਾ ਕੇ ਹੀ ਰੱਖੇ ਆਂਢੀ ਗੁਆਂਢੀ ਨਾਲ। ਆਂਢੀ ਗੁਆਂਢੀ ਨੂੰ ਆਪਾਂ ਚੀਜ਼ ਦਿੰਦੇ ਲੈਣੇ ਹੈਗੀ ਆ। ਇੱਕ ਅੱਧੀ ਵਾਰੀ ਚੀਜ਼ ਨਹੀਂ ਹੁੰਦੀ, ਕਦੇ ਹੁੰਦੀ ਨਹੀਂ ਚੀਜ਼। ਲੈ ਜਾ ਮੋਟਰਸਾਈਕਲ ਤਾਂ ਤੈਨੂੰ ਜਵਾਬ ਨਹੀਂ ਹੈਗਾ। ਲੈ ਜਾ ਮੋਟਰਸਾਈਕਲ ਤਾਂ ਖੜਾ ਹੈਗਾ।
ਚਲੋ ਲੈ ਜਾਨਾ।
ਹੈਂ?
ਠੀਕ ਆ, ਚੱਲ ਲੈ ਜਾਨਾ।
ਹਾਂ, ਲੈ ਜੀ ਮੋਟਰਸਾਈਕਲ ਤਾਂ ਜਦੋਂ ਮਰਜ਼ੀ ਲੈ ਜੀ ਆ ਕੇ। ਜਿਹੜੀ ਚੀਜ਼ ਘਰੇ ਆ, ਜਵਾਬ ਨਹੀਂ ਉਹਦਾ ਹੈਗਾ। ਦੇਖ ਲੈ ਕੁੜੇ, ਇਹੋ ਜਿਹਾ ਜ਼ਮਾਨਾ ਆ ਗਿਆ, ਬੂ ਮੈਂ ਮਰ ਜਾ। ਤੇ ਮਾੜੀ ਜਿਹੀ ਚੀਜ਼ ਨਾ ਦੇ, ਤੁਰਤ ਦਾ ਲਿਪਿਆ ਦੇਖਦਾ ਅਗਲਾ। ਅੱਜ ਕੱਲ ਉਹ ਪਿਛਲਾ ਤਾਂ ਭੁੱਲ ਜਾਂਦਾ ਹੈਗਾ। ਅੱਜ ਕੱਲ ਜਿਹੜਾ ਕੋਈ ਤੁਰਤ ਚੀਜ਼ ਨੂੰ ਇੱਕ ਨੂੰ ਜਵਾਬ ਦੇਤਾ, ਭਾਵੇਂ ਕਿੱਡੇ ਕਿੱਡੇ ਗੁਣ ਕਰਦੇ ਕਿਸੇ ਦੇ, ਉਹ ਨਹੀਂ ਅਗਲਾ ਮੰਨਦਾ ਹੈਗਾ। ਤੇ ਇੱਕ ਚੀਜ਼ ਨੂੰ ਜਵਾਬ ਦੇਤਾ ਬਸ ਉਹ ਡੌਂਡੀ ਪਿੱਟਦੀ। ਛੱਡ ਵੇ ਮੁੰਡਿਆ, ਝਾੜੂ ਲਾਈਏ। ਚੱਲ ਅਈਂ ਆ, ਦੁਨੀਆਦਾਰੀ ਆ ਤਾਂ ਚੱਲੀ ਜਾਂਦੀ ਹੈਗੀ, ਜਿਵੇਂ ਦੁਨੀਆ ਚੱਲੀ ਜਾਂਦੀ ਆ, ਠੀਕ ਆ ਬਸ। ਸਤਿ ਸ੍ਰੀ ਅਕਾਲ ਭਾਈ ਮੇਰੇ ਵੀਰਾਂ ਭੈਣਾਂ ਨੂੰ। ਸਾਡੀ ਵੀਡੀਓ ਦੇਖ ਕੇ ਤੁਹਾਨੂੰ ਕਿੱਦਾਂ ਲੱਗੀ, ਦੇਖ ਕੇ ਦੱਸਿਓ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇਗੀਆਂ। ਫਿਰ ਆਪਾਂ ਇਦੋਂ ਵਧੀਆ ਵਧੀਆ ਵੀਡੀਓ ਲੈ ਕੇ ਹੋਰ ਆਵਾਂਗੇ। ਤੇ ਅੱਜ ਕੱਲ ਆਂਢੀ ਗੁਆਂਢੀ ਆ, ਕੋਈ ਨਹੀਂ, ਬਣਾ ਕੇ ਹੀ ਰੱਖੋ ਚੀਜ਼, ਉਧਰ ਉਧਰ ਹੀ ਵਰਤਣ ਨੂੰ ਇਹ ਹੁੰਦੀ ਹੈਗੀ। ਤੇ ਕੋਈ ਨਹੀਂ, ਜੇ ਇੱਕ ਚੀਜ਼ ਨੂੰ ਜਵਾਬ ਦਿੱਤਾ ਨਹੀਂ ਹੁੰਦੀ ਹੈਗੀ ਤਾਂ ਐ ਨਾ ਕਿਹਾ ਕਰੋ ਕਿ ਕਿਸੇ ਕੋਲੇ ਵੀ ਭਾਈ ਚੀਜ਼ ਨੂੰ ਮੈਨੂੰ ਜਵਾਬ ਦਿੱਤਾ। ਭੰਡੀ ਨਾ ਕਰਿਆ ਕਰੋ ਅਗਲੇ ਦੀ, ਕੋਈ ਗੱਲ ਨਹੀਂ ਗੀ, ਐਂ ਚੱਲੀ ਜਾਂਦਾ, ਦੁਨੀਆਦਾਰੀ ਹੈ ਤਾਂ। ਪਰ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਭਾਈ।